ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਡੂਰ ਸਾਹਿਬ ਤੋਂ ਐਮਪੀ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਨੇ ਤਕਰੀਬਨ ਚੌਥੀ ਵਾਰ ਪਟੀਸ਼ਨ ਪਾਈ ਸੀ ਮਾਨਯੋਗ ਹਾਈ ਕੋਰਟ ਦੇ ਵਿੱਚ, ਸੁਪਰੀਮ ਕੋਰਟ ਤੱਕ ਵੀ ਸ਼ਾਇਦ ਗੱਲਬਾਤ ਚਲੀ ਗਈ, ਪਰ ਪਟੀਸ਼ਨ ਤੇ ਸੁਣਵਾਈ ਇਹ ਹੋਈ ਕਿ ਅੰਮ੍ਰਿਤਪਾਲ ਨੂੰ ਪੈਰੋਲ ਜਾਣੀ ਕਿ ਨਹੀਂ ਮਿਲ ਸਕਦੀ, ਵੀ ਅੰਮ੍ਰਿਤਪਾਲ ਜੇਲ੍ਹ ਤੋਂ ਬਾਹਰ ਨਹੀਂ ਆ ਸਕਦਾ। ਲੋਕਾਂ ਨੇ ਬਹੁਤ ਕੁਝ ਕਹਿਣ ਦੀ ਕੋਸ਼ਿਸ਼ ਕੀਤੀ ਹੈ। ਅੱਜ ਮੈਂ ਵੀ ਇੱਕ ਨਰਮ ਜਿਹੇ ਦਿਲ ਨਾਲ ਇਹ ਗੱਲ ਕਹਿਣੀ ਹੈ। ਜਿਹੜੇ ਬੰਦੇ ਨਾ ਹਰ ਵਕਤ ਇਹ ਪਿੱਟ ਸਿਆਪਾ ਕਰਦੇ ਆ ਕਿ ਸਿੱਖ ਗੁਲਾਮ ਨੇ, ਸਿੱਖਾਂ ਨੂੰ ਗੁਲਾਮ ਬਣਾਇਆ ਜਾਂਦਾ ਹੈ, ਇਹ ਦੱਸੋ ਵੀ ਸਿੱਖਾਂ ਨੂੰ ਗੁਲਾਮ ਬਣਾ ਕੌਣ ਰਿਹਾ? ਇਹ ਦੱਸੋ, ਇੱਕ ਬੰਦੇ ਦਾ ਨਾਂ ਲਓ ਵੀ ਸਿੱਖਾਂ ਨੂੰ ਗੁਲਾਮ ਕਿਹਨੇ ਬਣਾਇਆ। ਜਦੋਂ ਤੁਸੀਂ ਨਾਂ ਲਓਗੇ ਨਾ ਵੀ ਸਾਨੂੰ ਕਾਂਗਰਸ ਨੇ ਬਣਾਇਆ, ਸਾਨੂੰ ਬੀਜੇਪੀ ਨੇ ਬਣਾਇਆ, ਸਾਨੂੰ ਅਕਾਲੀਆਂ ਨੇ ਬਣਾਇਆ, ਸਾਨੂੰ ਝਾੜੂ ਵਾਲਿਆਂ ਨੇ ਬਣਾਇਆ, ਸਾਨੂੰ ਆਰਐਸਐਸ ਨੇ ਬਣਾਇਆ, ਉਹ ਬੰਦੇ ਫਟਾਫਟ ਉਹਦੀ ਆ ਕੇ ਤੁਹਾਨੂੰ ਜਵਾਬ ਦੇਣਗੇ। ਇੱਕ ਦਾ ਵੀ ਨਾਂ ਲੈ ਦਿਓ। ਜੇ ਤੁਸੀਂ ਕਹਿਤਾ ਵੀ ਸਾਨੂੰ ਬੀਜੇਪੀ ਨੇ ਗੁਲਾਮ ਬਣਾਇਆ, ਅਗਲਿਆਂ ਦੇ ਸਲਾਹਕਾਰ, ਅਗਲਿਆਂ ਦਾ ਸੋਸ਼ਲ ਮੀਡੀਆ, ਅਗਲਿਆਂ ਦੇ ਮਿਨਿਸਟਰ ਬਾਹਰ ਆ ਜਾਣਗੇ ਫਟਾਫਟ ਵੀ ਦੱਸੋ ਅਸੀਂ ਤੁਹਾਨੂੰ ਗੁਲਾਮ ਕਿੱਥੇ ਬਣਾਇਆ। ਫਿਰ ਤੁਹਾਡੇ ਕੋਲ ਜਵਾਬ ਕੋਈ ਨਹੀਂ ਹੋਣਾ। ਅਗਲੇ ਕਹਿਣਗੇ ਜੇ ਗੁਲਾਮ ਬਣਾਇਆ ਹੁੰਦਾ ਤੁਹਾਨੂੰ, ਫਿਰ ਤੁਸੀਂ ਇਲੈਕਸ਼ਨ ਲੜ ਕੇ ਐਮਪੀ ਨਾ ਬਣ ਸਕਦੇ। ਇਹ ਸੱਚਾਈ ਹੈ ਜਾਂ ਕੋਈ ਝੂਠ ਹੈ? ਅਸੀਂ ਆਦਤ ਪਾ ਲਈ, ਅਸੀਂ ਰੱਟਾ ਲਾਉਣਾ, ਅਸੀਂ ਗੁਲਾਮ, ਅਸੀਂ ਗੁਲਾਮ, ਅਸੀਂ ਗੁਲਾਮ। ਜਦੋਂ ਇਹ ਆਦਤ ਪੈ ਜੇ ਨਾ, ਇਹ ਫਿਰ ਹੈਬਿਟ, ਕੀ ਕਹਿੰਦੇ ਇਹਨੂੰ, ਖੂਬੀ, ਸਾਡਾ ਸ਼ੌਂਕ ਬਣ ਜਾਂਦਾ। ਬਸ ਵੀ ਅਸੀਂ ਇਦਾਂ ਕਹਿਣਾ ਅਸੀਂ ਗੁਲਾਮ, ਅਸੀਂ ਗੁਲਾਮ। ਨਾ ਨਾ ਨਾ, ਕੋਈ ਗੁਲਾਮ। ਅਸੀਂ ਗੁਲਾਮ ਬਣੇ ਆ, ਅਸੀਂ ਗੁਲਾਮੀ ਚਾਹੁੰਦੇ ਆ ਵੀ ਅਸੀਂ ਗੁਲਾਮ ਬਣ ਕੇ ਰਹੀਏ, ਬਸ ਆਹ ਚੀਜ਼ ਹੈ। ਹੁਣ ਅੰਮ੍ਰਿਤਪਾਲ ਨੇ ਚੌਥੀ ਵਾਰ ਪਟੀਸ਼ਨ ਪਾਈ, ਉਹ ਰੱਦ ਕਰ ਦਿੱਤੀ, ਖਾਰਜ ਕਰ ਦਿੱਤੀ ਵੀ ਤੁਹਾਨੂੰ ਪੈਰੋਲ ਨਹੀਂ ਮਿਲ ਸਕਦੀ। ਕਿਉਂ ਨਹੀਂ ਮਿਲ ਸਕਦੀ? ਅਗਲਿਆਂ ਨੇ ਗਰਾਊਂਡ ਲੈਵਲ ਤੇ ਵਾਚ ਕੀਤਾ, ਦੇਖਿਆ ਵੀ ਜੇ ਪੰਜਾਬ ਵਿੱਚ ਆਉਂਦਾ ਹੈ, ਇਹ ਪੰਜਾਬ ਵਿੱਚ ਆ ਕੇ ਕੋਈ ਪੰਜਾਬ ਲਈ ਵਿਜ਼ਨ ਲੈ ਕੇ ਚੱਲੂਗਾ।
ਇਹ ਗੱਲ ਵੀ ਸੱਚੀ ਹੈ। ਵਿਜ਼ਨ ਕੀ ਹੈ ਤੁਹਾਡੇ ਕੋਲੇ? ਇੱਕੋ ਹੀ ਗੱਲ, ਸਾਨੂੰ ਖਾਲਿਸਤਾਨ ਚਾਹੀਦਾ। ਦੂਜੀ ਗੱਲ, ਅਸੀਂ ਗੁਲਾਮ ਹਾਂ। ਤੀਜੀ ਗੱਲ, ਸਾਨੂੰ ਵੱਖਰਾ ਪੰਜਾਬ ਚਾਹੀਦਾ। ਇਹ ਪੰਜਾਬ ਲਈ ਵਿਜ਼ਨ ਥੋੜ੍ਹੀ ਹੈ ਕੋਈ? ਕੋਈ ਵਿਜ਼ਨ ਨਹੀਂ ਸਾਡੇ ਕੋਲ। ਔਰ ਮੈਂ ਇੱਕ ਵਾਰ ਨਹੀਂ, ਹਜ਼ਾਰ ਵਾਰੀ ਇਹ ਗੱਲ ਕਹਿ ਚੁੱਕਾ ਵੀ ਗਰਾਊਂਡ ਲੈਵਲ ਤੇ ਨਾ ਅਸੀਂ ਪੰਜਾਬ ਲਈ ਕੀ ਕਰ ਸਕਦੇ ਹਾਂ, ਸਾਡਾ ਪੰਜਾਬ ਲਈ ਏਜੰਡਾ ਕੀ ਹੈ, ਇਹ ਕਲੀਅਰ ਕਰੀਏ, ਲੋਕ ਵਿਸ਼ਵਾਸ ਕਰਨ। ਪਰ ਨਹੀਂ ਕਰਨਾ ਅਸੀਂ। ਅਸੀਂ ਤਾਂ ਉਹ ਕੰਮ ਕੀਤੇ ਜਿਹੜੇ ਕੰਮਾਂ ਕਰਕੇ ਪੰਜਾਬ ਬਰਬਾਦ ਹੋਇਆ, ਕੌਮ ਬਰਬਾਦ ਹੋਈ, ਅਸੀਂ ਉਹ ਕੰਮ ਕੀਤੇ ਆ। ਹੁਣ ਤੁਸੀਂ ਅੰਮ੍ਰਿਤਪਾਲ ਦੀ ਪਟੀਸ਼ਨ ਤੇ ਮੈਂ ਗੱਲ ਕਰ ਰਿਹਾ, NSA ਲੱਗੀ ਹੈ। ਇਹ ਮੇਰੇ ਇਕੱਲੇ ਦੇ ਕਹਿਣ ਦੀ ਗੱਲ ਨਹੀਂ ਵੀ ਜਿਹੜੀ NSA Punjab ਸਰਕਾਰ ਨੇ ਲਾਈ ਹੈ, ਉਹ ਕੋਈ ਧਾਰਮਿਕ ਇਸ਼ੂ ਕਰਕੇ, ਕੋਈ ਕੌਮੀ ਏਜੰਡੇ ਕਰਕੇ ਤਾਂ ਲਾਈ ਨਹੀਂ। ਉਹ ਤਾਂ ਸ਼ਰੇਆਮ ਪਤਾ ਹੈ ਵੀ ਇਹਨਾਂ ਨੇ ਇੱਕ ਥਾਣੇ ਤੇ ਹਮਲਾ ਕੀਤਾ, ਗੁੰਡਾਗਰਦੀ ਕੀਤੀ, ਬਦਮਾਸ਼ੀ ਕੀਤੀ, ਨੈਸ਼ਨਲ ਸਿਕਿਉਰਿਟੀ ਐਕਟ ਜਿਹੜਾ ਉਹ ਤੋੜਿਆ, ਤਾਂ NSA ਲੱਗੀ। ਮੇਨ ਮੁੱਦਾ ਤਾਂ ਆਹੀ ਹੈ ਨਾ, ਪਰ ਅਸੀਂ ਹਲੇ ਵੀ ਸਮਝ ਨਹੀਂ ਰਹੇ। ਮੈਂ ਇੱਕ ਉਦਾਹਰਨ ਦੇਣੀ ਹੈ। ਚਲੋ ਮੇਰੇ ਚੈਨਲ ਤੇ ਤਾਂ ਹੁਣ ਇਹ ਗਾਲਾਂ ਕੱਢਣੋਂ ਹਟ ਗਏ, ਇਹਨੂੰ ਪਤਾ ਲੱਗ ਗਿਆ ਵੀ ਬੰਦੇ ਬੂਟਾ ਸਿੰਘ ਨੂੰ ਕਿੱਦਾਂ ਚਾਹੁੰਦੇ ਨੇ। ਜੇ ਕੋਈ ਗਾਲ ਕੱਢਦਾ ਹੈ, ਉਹ ਜਿਵੇਂ ਇੱਕ ਕੁੱਤੇ ਨੂੰ 15-20 ਘੇਰ ਲੈਂਦੇ ਨੇ ਨਾ, ਹੁਣ ਜੇ ਹਲਕਿਆ ਕੁੱਤਾ ਆਵੇ ਕਿਸੇ ਗਲੀ ਮੁਹੱਲੇ ਵਿੱਚ, ਤਾਂ ਇੱਕ ਕੁੱਤੇ ਨੂੰ 15-20 ਬੰਦੇ ਇਕੱਠੇ ਹੋ ਕੇ ਘੇਰ ਲੈਂਦੇ ਨੇ, ਮਾਰ ਮਾਰ ਡਾਂਗਾਂ ਸਿਰ ਪਾੜ ਦਿੰਦੇ ਨੇ, ਖਾਤਮਾ ਕਰ ਦਿੰਦੇ ਨੇ। ਜਦੋਂ ਕੋਈ ਮੈਨੂੰ ਮੇਰੇ ਚੈਨਲ ਤੇ ਆ ਕੇ ਗਾਲ ਕੱਢਦਾ ਹੈ, ਤਾਂ ਫਿਰ ਮੈਨੂੰ ਚਾਹਣ ਵਾਲੇ 30-40 ਬੰਦੇ ਇਕੱਠੇ ਹੋ ਕੇ ਇਦਾਂ ਘੇਰਾ ਪਾਉਂਦੇ ਨੇ, ਮੁੜ ਕੇ ਬੰਦਾ ਆਉਂਦਾ ਹੀ ਨਹੀਂ। ਹੁਣ ਜੇ ਮੇਰੀ ਵੀਡੀਓ ਚ ਆ ਕੇ ਕੋਈ ਹੋਰ ਚੈਨਲ ਵਾਲਾ ਚਲਾਉਂਦਾ ਹੈ ਅੰਮ੍ਰਿਤਪਾਲ ਪ੍ਰਤੀ, ਤਾਂ ਉੱਥੇ ਕਮੈਂਟ ਪੜ੍ਹਿਆ ਕਰੋ, ਜਿਨ੍ਹਾਂ ਦੇ ਚਿੱਟਾ ਕੁੜਤਾ ਪਜਾਮਾ, ਚੋਲਾ, ਉੱਪਰ ਦੀ ਸ੍ਰੀ ਸਾਹਿਬ, ਗੋਲ ਦਸਤਾਰ, ਤੇ ਉਹ ਧੀ ਭੈਣ ਇੱਕ ਕਰਦੇ ਹੁੰਦੇ। ਕੀ ਅੰਮ੍ਰਿਤਪਾਲ ਦਾ ਭਾਪਾ ਇਹ ਗੱਲ ਕਹਿ ਦੂ ਕਿਤੇ, ਸਟੇਟਮੈਂਟ ਦੇ ਦੂ ਵੀ ਭਾਈ ਤੁਸੀਂ ਜੇ ਕੌਮ ਦੀ ਗੱਲ ਕਰਨੀ ਹੈ, ਕਿਸੇ ਨੂੰ ਗਾਲ ਨਾ ਕੱਢੋ? ਕਹਿ ਦੂ ਅੰਮ੍ਰਿਤਪਾਲ ਦਾ ਪਾਪਾ? ਆਹ ਜਿਹੜੇ ਹੋਰ ਘੜਾਮ ਚੌਧਰੀ ਇਹਨਾਂ ਦੇ ਹੈਗੇ, ਉਹ ਕਹਿ ਦੇਣਗੇ? ਇਹ ਤਾਂ ਰਿਸ਼ਤੇ ਮੰਗਦੇ ਕੁੜੀਆਂ ਦੇ, ਸ਼ਰੇਆਮ ਸ਼ਰੇਆਮ ਰਿਸ਼ਤੇ ਮੰਗਦੇ ਆ। ਮੈਂ ਗੱਲ ਇੱਕ ਤੁਹਾਨੂੰ ਹਿੰਟ ਦੇਣਾ, ਬੀਬੀ ਗਨੀਵ ਕੌਰ ਮਜੀਠੀਆ ਨੇ ਇੱਕ ਪੋਸਟ ਪਾਈ, ਭਗਵੰਤ ਮਾਨ ਨੇ ਜਿਹੜਾ ਤੰਜ ਕੱਸਿਆ ਸੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਵਾਲੇ, ਉਹਦੀ ਪੋਸਟ ਥੱਲੇ ਨਾ ਬੀਬੀ ਗਨੀਵ ਕੌਰ ਮਜੀਠੀਆ ਨੂੰ ਕਈ ਲੋਕਾਂ ਨੇ ਗਾਲਾਂ ਕੱਢੀਆਂ, ਬਹੁਤ ਅਪਸ਼ਬਦ ਬੋਲੇ। ਮੈਂ ਉਹਨਾਂ ਲਈ ਵੀ ਇੱਥੇ ਵੀ ਕਹਿ ਤਾ, ਮੈਂ ਪਹਿਲਾਂ ਵੀ ਕਹਿ ਤਾ ਵੀ ਜਵਾਬ ਦਿਓ ਕਿਸੇ ਨੂੰ। ਗਾਲੀ ਗਲੋਚ ਔਰਤ ਪ੍ਰਤੀ ਕਰਨੀ ਇੱਕ ਸਿੱਖ ਦਾ ਕਿਰਦਾਰ ਨਹੀਂ। ਤੇ ਕੀ ਅੰਮ੍ਰਿਤਪਾਲ ਦਾ ਭਾਪਾ ਇਹ ਗੱਲ ਕਹਿ ਦੂ ਵੀ ਕਿਸੇ ਬੰਦੇ ਨੂੰ ਗਾਲ ਕੱਢਣ ਦੀ ਬਜਾਏ ਦੋ ਸ਼ਬਦ ਲਿਖੋ ਤੇ ਵੀ ਮੈਂ ਸਹਿਮਤ ਨਹੀਂ ਜਾਂ ਸਹਿਮਤ ਹਾਂ, ਸਹਿਮਤ ਕਿਉਂ ਨਹੀਂ, ਸਹਿਮਤ ਕਿਉਂ ਹਾਂ, ਇਦਾਂ ਲਿਖੋ, ਜਵਾਬ ਦਿਓ। ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਦੀ ਗੱਲ ਕਰਦੇ ਹੋ ਨਾ ਸਿੱਖ ਕੌਮ ਪ੍ਰਤੀ, ਕਿੱਡੇ ਕਿੱਡੇ ਲੋਕ ਸਾਹਮਣੇ ਆਏ ਕਿ ਬਾਬੇ ਨਾਨਕ ਨੇ ਕਿਸੇ ਦੇ ਡਾਂਗ ਮਾਰੀ, ਬਾਬੇ ਨਾਨਕ ਦੇ ਮਾਰਨ ਵਾਲੇ ਆਏ। ਤੇ ਅਸੀਂ ਉਸ ਕੌਮ ਦੇ ਵਾਰਸ ਹਾਂ। ਸਾਡੇ ਕੋਲੇ ਮਾੜੀ ਜਿਹੀ ਗੱਲ ਹੋਵੇ, ਜਾਂ ਤਾਂ ਸ੍ਰੀ ਸਾਹਿਬ ਕੱਢਾਂਗੇ, ਜਾਂ ਧਮਕੀ ਦੇਵਾਂਗੇ, ਜਾਂ ਧੀ ਭੈਣ ਇੱਕ ਕਰਾਂਗੇ। ਤੇ ਕਹਿੰਦੇ ਕੀ ਅਸੀਂ ਵਾਰਸ ਪੰਜਾਬ ਦੇ, ਅਸੀਂ ਪੰਥ ਦਰਦੀ ਹਾਂ। ਚਲੋ ਸਰਕਾਰ ਵਿਰੋਧੀ ਹੋ ਸਕਦੀ ਹੈ, ਕੋਈ ਵੱਡੀ ਗੱਲ ਨਹੀਂ, ਪਰ ਜਿਹੜੀਆਂ ਅਦਾਲਤਾਂ ਨੇ ਐਡੀਆਂ ਐਡੀਆਂ ਡਿਗਰੀਆਂ ਲੈ ਕੇ ਜੱਜ ਸਾਹਿਬਾਨ ਬੈਠੇ ਨੇ, ਵਕੀਲ ਸਾਹਿਬਾਨ ਬੈਠੇ ਨੇ, ਕੇਸ ਤਾਂ ਉਹਨਾਂ ਨੇ ਲੜਨਾ ਨਾ ਉੱਥੇ, ਉਹਨਾਂ ਨੂੰ ਜਵਾਬ ਦੇਣੇ ਆ ਨਾ। ਪੰਜਾਬ ਸਰਕਾਰ ਨੇ ਚਿੱਠੀ ਲਿਖਤੀ ਵੀ ਇਹ ਬੰਦਾ ਬਾਹਰ ਆਊਗਾ, ਪੰਜਾਬ ਦਾ ਮਾਹੌਲ ਖਰਾਬ ਹੋਊਗਾ, ਅਸੀਂ ਤਾਂ ਕਰਕੇ NSA ਹਟਾ ਨਹੀਂ ਸਕਦੇ, ਇਹ ਰੈਗੂਲਰ ਹੋਣੀ ਚਾਹੀਦੀ ਹੈ। ਹੁਣ ਦੱਸੋ ਵੀ ਗੁਲਾਮ ਤੁਹਾਨੂੰ ਕਿਸੇ ਅਦਾਲਤ ਨੇ ਬਣਾਇਆ, ਕਿਸੇ ਸਰਕਾਰ ਨੇ ਬਣਾਇਆ? ਜੇ ਇਦਾਂ ਕੋਈ ਇੱਥੇ ਗੁਲਾਮ ਬਣਾਉਂਦਾ ਹੈ ਤਾਂ ਫਿਰ ਅੰਮ੍ਰਿਤਪਾਲ ਦੇ ਭਾਪੇ ਨੂੰ ਵੀ ਕਹਿਣਾ, ਵਾਰਸ ਪੰਜਾਬ ਜਥੇਬੰਦੀ ਨੂੰ ਵੀ ਕਹਿਣਾ ਵੀ ਤੁਸੀਂ ਖਡੂਰ ਸਾਹਿਬ ਤੋਂ ਇਲੈਕਸ਼ਨ ਨਹੀਂ ਲੜ ਸਕਦੇ ਸੀ। ਦੱਸ ਦੇਣਾ ਸਿੱਧਾ ਸਿੱਧਾ। ਅਗਲਿਆਂ ਨੇ ਇੱਕੋ ਫੋਨ DC ਨੂੰ ਮਾਰਨਾ ਸੀ ਵੀ ਇਹਦੇ ਪੇਪਰ ਰਿਜੈਕਟ ਕਰ ਦਿਓ, ਇਹ ਚੋਣ ਨਹੀਂ ਲੜ ਸਕਦਾ। ਫਿਰ ਕੀ ਕਰ ਲੈਂਦੇ? ਫਿਰ ਆਜ਼ਾਦ ਸੀ। ਇਲੈਕਸ਼ਨ ਲੜ ਕੇ MP ਬਣ ਕੇ ਅਸੀਂ ਗੁਲਾਮ ਆ। ਜਿਹੜਾ ਤੁਹਾਨੂੰ ਹੱਕ ਸੰਵਿਧਾਨ ਦਿੱਤਾ, ਉਹ ਤੁਹਾਨੂੰ ਮਿਲ ਗਿਆ। ਹੁਣ ਤੁਹਾਡੀਆਂ ਕਰਤੂਤਾਂ ਇਦਾਂ ਦੀਆਂ ਨੇ, ਤੁਸੀਂ ਬਾਹਰ ਆ ਨਹੀਂ ਸਕਦੇ। ਜੇ ਹਲਕਾ ਕੁੱਤਾ ਘਰ ਦੇ ਵਿੱਚ ਹੋਵੇ, ਜਿਹੜੇ ਕੁੱਤੇ ਨੂੰ ਅਸੀਂ ਦੁੱਧ ਪਾਉਂਦੇ ਆ, ਲੱਸੀ ਪਾਉਂਦੇ ਆ, ਬਹੁਤ ਕੁਝ ਖਾਣ ਵਾਸਤੇ ਪਾਉਂਦੇ ਆ,